ਵਦ ਸੰਗਤ ਜੀ ਕੀ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸੰਤਾਂ ਨੂੰ ਪਤਾ ਹੀ ਹੈ ਕਿ ਜੋ ਸਾਡੇ ਬੰਦੀ ਸਿੱਖ 20 25 25 ਸਾਲ 30 30 ਸਾਲ 35 35 ਸਾਲ ਜਿਹੜੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਬਲਕਿ ਦੁਗਣੀਆਂ ਦੁਗਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਤਾਂ ਵੀ ਸੈਂਟਰ ਸਰਕਾਰ ਨੇ ਉਹਨਾਂ ਨੂੰ ਰਿਹਾਨੀ ਕੀਤਾ ਇਸ ਕਰਕੇ ਸਮੂਹ ਬੰਦੀ ਸਿੰਘਾਂ ਨੂੰ ਰਿਹਾਰ ਕਰਾਉਣ ਵਾਸਤੇ ਕੌਮੀ ਇਨਸਾਫ ਮੋਰਚਾ ਪਿਛਲੇ 1 ਸਾਲ ਤੋਂ ਮੋਹਾਲੀ ਵਿਖੇ ਚੰਡੀਗੜ੍ਹ ਵਿਖੇ ਲੱਗਾ ਹੋਇਆ ਤੇ ਆਉਣ ਵਾਲੀ 7 ਜਨਵਰੀ ਨੂੰ ਬਹੁਤ ਵੱਡਾ ਇਕੱਠ ਸੱਦਿਆ ਗਿਆ ਹੈ ਜਿਹਦਾ ਜਤਾਰ ਸਿੰਘ ਜੀ ਹਵਾਰਾ ਵੱਲੋਂ ਵੀ ਇਹ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਤੇ ਸਾਡੇ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਸਿੰਘ ਸੁਭਾਵਾ ਨਗਰ ਪਚੈਤਾ ਸਬੂਤੀਆਂ ਸੰਗਤਾਂ 7 ਤਰੀਕ ਨੂੰ 7 ਜਨਵਰੀ ਨੂੰ ਆਪਣਾ ਦਿਨ ਪਰਿਵਾਰ ਕਰਜੇਵਿਆਂ ਤੋਂ ਵਿਹਲਾ ਰੱਖੋ ਤੇ ਇੱਕ ਦਿਨ ਚੰਡੀਗੜ੍ਹ ਵਾਸਤੇ ਆਪਾਂ ਵੀ ਰਾਂ ਕਤਨੀਆਂ ਤਾਂ ਕਿ ਸਾਰਾ ਸਮੂਹ ਮੋਹਾਲੀ ਚੰਡੀਗੜ੍ਹ ਪੰਜਕੂਲੇ ਤੱਕ ਸਾਰਾ ਸੰਗਤਾਂ ਨਾਲ ਭਰ ਦਈਏ ਪਤਾ ਲੱਗੇ ਕਿ ਇਹ ਐਡਾ ਵੱਡਾ ਰੋਸ ਸੰਗਤਾਂ ਦੇ ਵਿੱਚ ਹੈ ਕਿ ਜਿਹੜੇ ਸਾਡੇ ਸਿੱਖ ਕਿਸੇ ਤੇ ਐਨਐਸਏ ਲਾਤੀ ਕਿਸੇ ਨੂੰ ਉਹੀ ਜਰਗਬਾਲ ਬਣਾ ਕੇ 30 ਸਾਲ ਤੋਂ ਅੰਦਰ ਰੱਖਿਆ ਹੈ ਐਵੇਂ ਝੂਠੇ ਕੇਸ ਪਕੜਾਂ ਤੁਕਾਂ ਪਾ ਕੇ ਇਨੀ ਲੰਮੀ ਸਜ਼ਾ ਅਜ ਤੱਕ ਹਿੰਦੁਸਤਾਨ ਵਿੱਚ ਕਿਸੇ ਨੇ ਨਹੀਂ ਭੁਗਤੀ ਸਿਰਫ ਸਿੱਖ ਹੈ ਸਿੱਖਾਂ ਦੇ ਉੱਪਰ ਦੁਨ ਦੇ ਕਾਨੂੰਨ ਦੇ ਮਾਪਦੰਡ ਹੈ ਜਿਹੜੇ ਅਸੀਂ ਭੁਗਤ ਰਹੇ ਹਾਂ ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਇੰਟਰਨੈਸ਼ਨਲ ਪੰਥਕ ਤਾਲਵਨੋਂ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੂੰ ਸਰਕਲ ਪ੍ਰਧਾਨਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਸਾਧਨਾ ਦੇ ਨਾਲ ਵੱਡੀ ਗਿਣਤੀ ਦੇ ਵਿੱਚ 7 ਤਰੀਕ ਨੂੰ ਜਿੱਥੇ ਕੌਮੀ ਇਨਸਾਫ ਮੋਰਚਾ ਲੱਗਾ ਹੈ ਉੱਥੇ ਆਪਾਂ ਪਹੁੰਚਣਾ ਸਮੇਸਰ ਪੰਚਾਇਤਾਂ ਤਨਾ ਕਿ ਉੱਥੋਂ ਮੁੱਖ ਮੰਤਰੀ ਦੀ ਕੋਠੀ ਵੱਲ ਕੂਚ ਕੀਤਾ ਜਾਣਾ ਹੈ ਜਾਣਾ ਹੈ ਇਸ ਕਰਕੇ ਸਾਰਿਆਂ ਨੇ ਸਮੇਸਰ ਪੰਚਾਇਤਾਂ ਦੀ ਕਿਰਪਾਲਤਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ